ਵੱਡੀ ਮਾਸੀ ਨੇ ਕਿਹਾ ਵਾ ਕਿ ਹਨਾ Guggu ਮਾਮੇ ਨੂੰ ਕਹਿ ਕੇ ਆ ਕਿ ਆ ਕੇ ਰੋਟੀ ਖਾ ਲੈ, ਬਾਅਦ ਵਿੱਚ ਭੁੱਖ ਭੁੱਖ ਕਰ ਦਿੰਦਾ।
ਮੈਂ ਨਹੀਂ ਖਾਣੀ। ਬਾਲਣ ਲੈ ਕੇ ਆਇਆ ਨਾ, ਪਾ ਕੇ ਬਾਲਣ ਨੂੰ ਅੱਗ ਲਾ ਕੇ ਸੰਸਕਾਰ ਕਰ ਦੇ ਦਾ, ਮਾਰ ਦੇ, ਦਫਾ ਕਰ ਦੇ। ਵਾਈਫਾਈ ਕੱਲ ਦਾ ਚੱਲਿਆ ਨੀ, ਸਾਡੇ ਤੇ ਕੈਮਰੇ ਚੋਰੀ ਬਹੁਤ ਹੋ ਗਈ। ਆ ਚਾ ਸੀ ਤੇਰੇ ਆਏ ਦਾ ਅੱਜ ਤੂੰ ਕਰਤਾ ਵਾਈਫਾਈ ਠੀਕ ਲਾ ਥੱਲੇ।
ਉਹ ਕਿਵੇਂ ਕਰਦਾ ਨਾ ਬੋਲੀ ਉਵੇਂ।
ਸਿੱਧੂ ਮੂਸੇ ਵਾਲਾ ਗੋਰਾ ਬੂਟੇ ਵਾਲਾ ਆ ਗਿਆ ਨਹੀਂ ਉਹੀ ਬਿੱਲੋ ਟਾਈਮ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂ ਵੀ ਗੋਰੀ, ਮੁੰਡਾ ਬੂਟੇ ਵਾਲਾ ਉਹ ਕਿਵੇਂ ਕਰਦਾ ਨਾ ਬੋਲੀ ਉਵੇਂ।
ਸਿੱਧੂ ਮੂਸੇ ਵਾਲਾ ਗੋਰਾ ਬੂਟੇ ਵਾਲਾ ਆ ਗਿਆ ਨਹੀਂ ਉਹੀ ਬਿੱਲੋ ਟਾਈਮ। ਕੱਢਾ ਗਿਆ ਸਭ ਦਾ ਵਹਿਮ, ਮੈਂ ਕਿਹਾ ਰੱਬ ਦੀ ਆ ਰਿਹਾ ਉਤੋਂ ਗੀਤ ਲਿਖਾ ਕਾਇਮ। ਇੱਕ ਵਾਰੀ ਹੋ
ਨੇ ਆ ਕਰ ਕਿਵੇਂ, ਇੱਕ ਵਾਰੀ ਹੋਰ ਕਰ।
ਇੱਕ ਵਾਰੀ ਹੋ।
ਅਗਾ ਆਪਣਾ ਗਾਣਾ ਸ਼ੂਟਰ ਕਿਹੜਾ ਗਾਣਾ ਆਉਣਾ ਉਹ ਸੁਣਾ।
ਮੇਰੇ ਅੱਗੇ ਪਿੱਛੇ ਰਹਿੰਦੇ ਆਏ ਸ਼ੂਟਰ ਨਹੀਂ, ਮੇਰਾ ਚੱਲਦਾ ਦਿਮਾਗ ਜਿਵੇਂ ਚੱਲਿਆ ਕੰਪਿਊਟਰ ਨਹੀਂ। ਉੱਤਰਾਂ ਵਾਲੇ ਤਾਂ ਰਹਿੰਦੇ ਖਬਰਾਂ ਹੀ ਘੜਦੇ, ਖਬਰੀ ਬੰਦੇ ਤਾਂ ਮੇਰੇ ਅੱਗੇ ਪਿੱਛੇ ਰਹਿੰਦੇ। ਡੋਟ ਬੰਦੇ ਆ ਤੂੰ ਮੈਨੂੰ ਡੋਟ ਜਿਹਾ ਰਹਿੰਦਾ ਏ, ਕਈਆਂ ਦੇ ਕਲੇਜੇ ਤੇ ਆ ਸੋਟ ਜਿਹਾ ਰਹਿੰਦਾ ਏ। ਮੇਰੇ ਅੱਗੇ ਪਿੱਛੇ ਰਹਿੰਦੇ ਆ ਇਹ ਸ਼ੂਟਰ ਨਹੀਂ, ਮੇਰਾ ਚੱਲਦਾ ਦਿਮਾਗ ਜਿਵੇਂ ਚੱਲਿਆ ਕੰਪਿਊਟਰ ਨਹੀਂ।
ਮੇਰੇ ਅੱਗੇ ਪਿੱਛੇ ਕਹਿੰਦੇ ਆ ਮਿਸਤਰੀ ਨੀ, ਜਿਵੇਂ ਚੱਲਦਾ ਦਿਮਾਗ ਬੀਬਾ ਇਸਤਰੀ ਨੀ। ਆਹ ਗਾਣਾ ਸਹੀ ਆ ਤੇ ਨਹੀਂ ਕਰੋ ਕਰਨੀ ਕਿਹੜੀ ਆ?
ਸਹੀ ਹੈ।
ਐ ਨੂੰ ਕਰਨੀ ਆ, ਥੱਲੇ ਹੀ ਆਊ ਫਿਰ, ਪਿੱਛੇ ਨਹੀਂ ਆਉਂਦਾਗਾ।
ਆਇਆ ਨੂੰ ਥੱਲੇ ਲੈ ਜਾਣਾ ਟਰੈਕਟਰ ਆ ਜਾਣਾ।
ਪਿੱਛੋਂ ਕਰਨੀ, ਐ ਨੂੰ ਕਰਨੀ, ਇਹ ਦੱਸ।
ਤੂੰ ਲਾ ਕੇ ਕਿਰਾਇਆ ਥੱਲੇ ਲਾ ਕੇ ਵਿਖਾ। ਹੁਣ ਸਨੋਵਰ ਨੂੰ ਹਿਸਾਬ ਨਹੀਂ ਹੋਣਾ, ਬਟਨਾਂ ਤੋਂ ਸੱਟਾਂ ਕਿ ਕਿੱਥੋਂ ਸੱਟਾਂ। ਕਰ ਲਈ ਕਰੀ ਥੱਲੇ, ਚੱਲ ਜਾਣ ਦੇ ਗਾਂ।
ਚੱਕਣੀ ਕਿਹੜੀ ਆ?
ਲੈ ਆ ਬਾਹਰ, ਕਿਰਾਇਆ ਨੀਵਾਂ ਹੀ ਲਾ ਦੇ।
ਓਏ ਐ ਨੂੰ ਕਰ ਦਈਏ।
ਨਹੀਂ, ਤੂੰ ਸਿੱਧਾ ਹੀ ਜਾ ਕੇ ਵਿਖਾ। ਲਾ ਦੇ, ਲਾ ਦੇ ਕਿਰਾਇਆ। ਉਹ ਕਿਰਾਇਆ ਵੀ ਲਾ ਲਾ ਥੱਲੇ।
ਜਾ ਭਰਾਵਾ, ਉੱਥੇ ਐਨੇ ਚੱਕੀ ਜਾਣੀ ਆ, ਉਹ ਲਾਉਂਦੇ ਆ।
ਓਏ ਭਰਾਵਾ, ਹਾਲ ਜਾਣੀ ਟਿੱਬੀ ਆ ਉੱਚੀ। ਥੱਲੇ ਕਿਰਾਇਆ ਲਾ, ਚੱਲ ਤੋਰ ਲਾ। ਉਹ ਰੇਸ ਦੀ ਨਹੀਂ ਲੋੜ ਭਰਾਵਾ। ਕਿੱਥੇ ਤੋਰ ਲਾ? ਕਿਉਂ ਤੁਰਦਾ ਨਹੀਂ? ਉਹ ਤੋਰ ਲੈਣੇ, ਤੋਰੀ ਪੈਣਾ, ਤੋਰ ਤੇ ਕਲੱਚ ਛੱਡ ਦੇ। ਇਹਨੇ ਤੋਰੀ ਪੈਣਾ, ਚੱਲ ਚੱਲ।
ਮਾਮਾ ਜੀ, ਵੱਡੀ ਮਾਸੀ ਨੇ ਕਿਹਾ ਵੱਡੀ ਮਾਸੀ ਨੇ ਕਿਹਾ ਵਾ ਕਿ ਹਨਾ Guggu ਮਾਮੇ ਨੂੰ ਕਹਿ ਕੇ ਆ ਕਿ ਆ ਕੇ ਰੋਟੀ ਖਾ ਲੈ, ਬਾਅਦ ਵਿੱਚ ਭੁੱਖ ਭੁੱਖ ਕਰ ਦਿੰਦੇ।
ਮੈਂ ਨਹੀਂ ਖਾਣੀ।
ਨਹੀਂ ਖਾਣੀ?
ਨਹੀਂ ਖਾਣੀ। ਖਾਣੀ ਐ, ਦਿਲ ਕਰਦਾ ਨਹੀਂ ਚੱਲਦਾ ਨਾ, ਥੱਲੇ ਮਾਰ, ਤੋੜ ਦੇ, ਤੋੜ ਦੇ, ਭੰਨ ਦੇ ਇਹਨੂੰ। ਵਾਈਫਾਈ ਅੱਗ ਲਾ ਦੇ ਇਹਨੂੰ ਜੇ ਨਾ ਚੱਲਿਆ ਅੱਜ। ਅੱਜ ਬਾਲਣ ਲੈ ਕੇ ਆਇਆ ਨਾ, ਪਾ ਕੇ ਬਾਲਣ ਨੂੰ ਅੱਗ ਲਾ ਦੇ, ਸੰਸਕਾਰ ਕਰ ਦੇ ਦਾ, ਮਾਰ ਦੇ, ਦਫਾ ਕਰ ਦੇ। ਵਾਈਫਾਈ ਕੱਲ ਦਾ ਚੱਲਿਆ ਨਹੀਂ, ਸਾਡੇ ਤੇ ਕੈਮਰੇ ਚੋਰੀ ਬਹੁਤ ਹੋ ਗਈ। ਕੱਲ ਰਾਤੀ ਮੇਰੀ ਨਿੱਕਰ ਚੱਕ ਕੇ ਲੈ ਗਿਆ ਕੋਈ ਤਾਰਾਂ ਤੋਂ ਤੁਹਾਡੇ ਵਾਈਫਾਈ ਬੰਦ ਹੋਣ ਕਰਕੇ। ਹੁਣ ਤੂੰ ਡਿੱਗਦਾ ਫਿਰਦਾ, ਸਾਨੂੰ ਟੇਢਾ ਟੇਢਾ ਤੱਕਦਾ ਤੂੰ ਹੈ। ਰਾਤ ਦੀ ਨਿੱਕਰ ਦਾ ਹਰਜਾਨਾ ਕੌਣ ਭਰੂ? ਲਕਸ ਕੋਜੀ ਸੀ, ਲਕਸ ਕੋਜੀ ਬ్రో, ਕੈਮਰੇ ਫੜ ਲੈਣਾ ਇਹ ਬੰਦਾ। ਸਾਡੇ ਲਈ ਤਾਂ ਤੂੰ ਈਦ ਦਾ ਚੰਦ ਵਰਗਾ ਸੱਜਣਾ। ਇੰਨਾ ਚਾਅ ਨਾ ਜਿੱਦਾਂ ਨਵੇਂ ਵਿਆਹੇ ਮੁੰਡੇ ਨੂੰ ਆਦੀ ਘਰ ਵਾਲੀ ਦਾ ਹੁੰਦਾ ਨਾ, ਇੰਨਾ ਚਾਅ ਸੀ ਤੇਰੇ ਆਏ ਦਾ ਅੱਜ। ਤੂੰ ਕਰਤਾ ਵਾਈਫਾਈ ਠੀਕ, ਲਵ you to ਆ। ਕਹਿੰਦੇ ਲਵ you ਅੱਜ ਆ ਸ਼ਰਮਾ ਗਏ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।